ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਣ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਣ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਂ ਤੇ ਮੋਹ ਧਾਰੀ ਓਟ ਗੋਪਾਲ, ਸਰਣ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਪਿਆਲ ਭੂ ਮੰਡਲ, ਸਗਲ ਵਿਆਪੇ ਮਾਏ। ਜੀ ਉਧਾਰਨ ਸਭ ਕੁਲ ਤਾਰਣ, ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇਹ ਸੁਆਮੀ, ਬਿਰਲੇ ਕਾਹੂ ਜਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਧਨਾਸਰੀ ਰਾਗ ਦੇ ਵਿੱਚ ਸਤਿਗੁਰੂ ਕਹਿੰਦੇ ਹਨ, ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ। ਫਿਰਤ ਕਿਹਾ ਜਾਂਦਾ ਕਿ ਬੜੇ ਜਨਮ ਹੋ ਗਏ ਫਿਰਦਿਆਂ ਨੂੰ, ਕਦੀ ਜੰਮ ਗਏ, ਕਦੀ ਮਰ ਗਏ, ਕਦੀ ਮਰ ਗਏ, ਕਦੀ ਜੰਮ ਗਏ। 84 ਦੇ ਗੇੜ ਪਿਆਂ ਨੂੰ ਬੜਾ ਚਿਰ ਹੋ ਗਿਆ, ਬੜੇ ਚੱਕਰ ਲੱਗ ਗਏ ਹਨ। ਹੁਣ ਸਤਸੰਗ ਦੇ ਵਿੱਚ ਆ ਕੇ, ਗੁਰੂ ਦੀ ਸ਼ਰਨ ਚ ਆ ਕੇ ਗੁਰੂ ਨੇ ਇਹ ਸਮਝਾਣਾ ਕੀਤਾ ਹੈ, ਗੁਰੂ ਨੇ ਇਹ ਬੁੱਧੀ ਬਖਸ਼ਿਸ਼ ਕੀਤੀ ਹੈ ਕਿ ਆਨ ਸਗਲ ਵਿਦ, ਆਨ ਕਹਿੰਦੇ ਹੋਰ, ਹੋਰ ਕੋਈ ਵੀ ਤਰੀਕਾ, ਕੋਈ ਵੀ ਵਿਧੀ, ਕੋਈ ਵੀ ਢੰਗ ਉਹ ਪਾਰ ਨਹੀਂ ਲਗਾ ਸਕਦਾ ਸਿਰਫ ਪਰਮੇਸ਼ਰ ਦੇ ਨਾਮ ਤੋਂ ਬਿਨਾਂ। ਇੱਕੋ ਇੱਕ ਵਾਹਿਗੁਰੂ ਦਾ ਨਾਮ ਜਪਣ ਕਰਕੇ ਹੀ ਪਾਰ ਉਤਾਰਾ ਹੋ ਸਕਦਾ ਹੈ, ਕਰਮ ਕਾਂਡਾਂ ਨਾਲ ਨਹੀਂ। ਇਹ ਪੂਰੇ ਗੁਰੂ ਨੇ ਸਮਰੱਥਾ ਬਖਸ਼ਿਸ਼ ਕੀਤੀ, ਬੁੱਧੀ ਬਖਸ਼ਿਸ਼ ਕੀਤੀ, ਇਹ ਪੂਰੇ ਗੁਰੂ ਨੇ ਸਮਝਾਣਾ ਕੀਤਾ ਹੈ। ਆਣ ਸਗਲ ਬਿਦ ਕਾਮ ਨ ਆਵੈ, ਹਰੀ ਪਰਮਾਤਮਾ ਦੇ ਨਾਮ ਤੋਂ ਬਿਨਾ ਹੋਰ ਕੋਈ ਵੀ ਤਰੀਕਾ ਨਹੀਂ ਭਵਸਾਗਰ ਤੋਂ ਪਾਰ ਹੋਣ ਦਾ, ਹੋਰ ਕੋਈ ਵੀ ਢੰਗ ਨਹੀਂ ਹੋ ਸਕਦਾ, ਜਿਤਨੇ ਮਰਜ਼ੀ ਯਤਨ ਕਰ ਲਈਏ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੇ ਗੁਰ ਸਮਝਾਇਆ, ਆਨ ਸਗਲ ਬਿਦ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤੇ ਜਦੋਂ ਐਸੀ ਗੁਰੂ ਕੋਲੋਂ ਮੱਤ ਆ ਗਈ ਹੈ, ਐਸਾ ਇਸ ਗੱਲ ਦਾ ਪਤਾ ਲੱਗ ਗਿਆ ਕਿ ਨਾਮ ਤੋਂ ਬਿਨਾਂ ਪਾਰ ਉਤਾਰਾ ਨਹੀਂ, ਤੇ ਹੁਣ ਮੈਂ ਵੀ ਉਸ ਪਰਮੇਸ਼ਰ ਦੇ ਨਾਮ ਦੀ ਓਟ ਲੈ ਲਈ ਹੈ, ਉਹਦਾ ਸਹਾਰਾ ਤੱਕਿਆ ਹੈ। ਤਾਂ ਤੇ ਮੋਹ ਧਾਰੀ ਓਟ ਗੋਪਾਲ। ਪੂਰੇ ਗੁਰੂ ਨੇ ਇਹ ਗੱਲ ਦੱਸੀ ਹੈ, ਪੂਰੇ ਗੁਰੂ ਨੇ ਸੋਝੀ ਬਖਸ਼ਿਸ਼ ਕੀਤੀ ਹੈ। ਇਸ ਕਰਕੇ ਹੁਣ ਪੂਰੇ ਗੁਰੂ ਦੀ ਗੱਲ ਮੰਨ ਕੇ ਤੇ ਮੈਂ ਵੀ ਉਸ ਪਰਮੇਸ਼ਰ ਦੇ ਨਾਮ ਦੀ ਓਟ ਲੈ ਲਈ ਹੈ। ਤਾਂ ਤੇ ਮੋਹ ਧਾਰੀ ਓਟ ਗੋਪਾਲ।
ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਸ਼ਰਨ ਪਰਿਓ, ਹੇ ਪ੍ਰਭੂ, ਹੇ ਪੂਰਨ ਪਰਮੇਸ਼ਰ, ਤੇਰੀ ਸ਼ਰਨ ਚ ਆਏ ਹਾਂ। ਤੇਰੀ ਸ਼ਰਨ ਚ ਆਇਆਂ ਹੀ ਸਾਰੇ ਬੰਧਨ ਕੱਟੇ ਜਾਂਦੇ ਹਨ, ਸਾਰੇ ਜੰਜਾਲ ਗਲੋਂ ਲਹਿ ਜਾਂਦੇ ਹਨ। ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਰਹਾਉ। ਇਹ ਜੰਜਾਲ ਭਾਵੇਂ ਰਿਸ਼ਤੇ ਨਾਤਿਆਂ ਦੇ, ਭਾਵੇਂ ਮਾਇਆ ਦੇ, ਭਾਵੇਂ ਕਿਸੇ ਤਰ੍ਹਾਂ ਦੇ ਹਨ, ਇਹ ਸਤਸੰਗਤ ਤੋਂ ਬਿਨਾਂ ਇਹਨਾਂ ਤੋਂ ਛੁਟਕਾਰਾ ਨਹੀਂ ਮਿਲਦਾ। ਅੱਗੇ ਸਤਿਗੁਰ ਕਹਿੰਦੇ ਹਨ, ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੇ ਮਾਏ। ਇਹ ਮਾਇਆ ਇਤਨੀ ਤਾਕਤਵਰ ਹੈ, ਇਹਦਾ ਹਰ ਥਾਂ ਤੇ ਜ਼ੋਰ ਚੱਲਦਾ ਹੈ, ਸੁਰਗਾਂ 'ਚ ਵੀ, ਧਰਤੀ ਤੇ ਵੀ। ਸੁਰਗ ਮਿਰਤ, ਮਿਰਤ ਕਹਿੰਦੇ ਮਿਰਤ ਮੰਡਲ, ਇਹ ਧਰਤੀ ਲੋਕ, ਸੁਰਗ ਲੋਕ, ਪਿਆਲ ਪਤਾਲ ਵਿੱਚ ਵੀ, ਭੂ ਮੰਡਲ ਜਿੰਨੇ ਵੀ ਧਰਤੀ ਦੇ ਟੁਕੜੇ ਹਨ, ਸਾਰਿਆਂ ਤੇ ਮਾਇਆ ਦਾ ਜ਼ੋਰ ਹੈ। ਸੁਰਗ ਮਿਰਤ ਪਿਆਲ ਭੂ ਮੰਡਲ ਸਗਲ ਵਿਆਪੇ ਮਾਏ, ਜੀ ਉਧਾਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆਏ। ਤੇ ਜਿਨ੍ਹਾਂ ਨੇ ਇਸ ਮਾਇਆ ਤੋਂ ਬਚ ਕੇ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਕੀਤੀ ਹੈ, ਉਹਨਾਂ ਨੇ ਆਪਣੇ ਆਪ ਨੂੰ ਤੇ ਤਾਰਨਾ ਤਾਰਨਾ, ਉਹਨਾਂ ਨੇ ਆਪਣੇ ਸੰਗੀ ਸਾਥੀਆਂ ਦਾ ਵੀ ਬੇੜਾ ਬੰਨੇ ਲਾ ਲਿਆ ਹੈ। ਜੀ ਉਧਾਰਨ ਸਭ ਕੁਲ ਤਾਰਨ, ਆਪਣੀਆਂ ਕੁਲਾਂ ਦਾ ਉਧਾਰ ਕਰ ਗਏ ਨਾਮ ਜਪਣ ਵਾਲੇ। ਜੀ ਉਧਾਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆਏ, ਜਿਨ੍ਹਾਂ ਨੇ ਹਰੀ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਿਆ। ਨਾਨਕ ਨਾਮ ਨਿਰੰਜਨ ਗਾਈਏ ਪਾਈਏ ਸਰਬ ਨਿਧਾਨਾ। ਨਾਨਕ, ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿ ਰਹੇ ਹਨ, ਨਾਮ ਨੂੰ ਗਾਈਏ ਜਿਹੜਾ ਨਿਰੰਜਨ ਹੈ, ਜਿਹਨੂੰ ਮਾਇਆ ਦੀ ਕਾਲਖ ਨਹੀਂ ਲੱਗਦੀ। ਤੇ ਜਦੋਂ ਗਾਵਾਂਗੇ ਤੇ ਫਿਰ ਸਤਿਗੁਰ ਕਹਿੰਦੇ ਨੇ ਪਾਈਏ ਸਰਬ ਨਿਧਾਨਾ, ਸਾਰੇ ਨਿਧਾਨ, ਨਿਧਾਨ ਕਹਿੰਦੇ ਖਜ਼ਾਨਿਆਂ ਨੂੰ, ਸਾਰੇ ਖਜ਼ਾਨੇ ਚਰਨੀ ਢਹਿ ਪੈਣਗੇ, ਸਾਰੇ ਖਜ਼ਾਨੇ ਹਾਸਲ ਹੋ ਜਾਣਗੇ। ਸਿਰਫ ਜਪਣਾ ਹਰੀ ਪਰਮੇਸ਼ਰ ਦਾ ਨਾਮ ਹੈ, ਹੋਰ ਕੋਈ ਢੰਗ ਨਹੀਂ, ਹੋਰ ਕੋਈ ਤਰੀਕਾ ਨਹੀਂ। ਸਿਰਫ ਪਰਮੇਸ਼ਰ ਦੇ ਨਾਮ ਦੇ ਜਪਣ ਦੇ ਨਾਲ ਹੀ ਸਾਰੇ ਖਜ਼ਾਨੇ ਇਨਸਾਨ ਨੂੰ ਪ੍ਰਾਪਤ ਹੋ ਜਾਂਦੇ ਹਨ। ਨਾਨਕ ਨਾਮ ਨਿਰੰਜਨ ਗਾਈਏ ਪਾਈਏ ਸਰਬ ਨਿਧਾਨਾ।
ਕਰ ਕਿਰਪਾ ਜਿਸ ਦੇਹ ਸੁਆਮੀ ਬਿਰਲੇ ਕਾਹੂ ਜਾਨਾ। ਕਿਰਪਾ ਕਰਕੇ ਜਿਹਦੇ ਉੱਤੇ ਸਤਿਗੁਰ ਤੁੱਠ ਪਏ, ਜਿਹਦੇ ਉੱਤੇ ਪਾਰ ਪਰਮੇਸ਼ਰ ਮਿਹਰਬਾਨ ਹੋ ਜਾਵੇ, ਉਹਨੂੰ ਹੀ ਨਾਮ ਦੀ ਦਾਤ ਮਿਲਦੀ ਹੈ। ਤੁੱਠ ਕੇ ਖੁਸ਼ ਹੋ ਕੇ ਜਿਹਨੂੰ ਪਰਮੇਸ਼ਰ ਬਖਸ਼ਿਸ਼ ਕੀਤੀ ਕਰਦਾ ਹੈ, ਉਹਦੇ ਹਿੱਸੇ ਉਹ ਵਿਰਲੇ ਵਿਰਲੇ ਹਨ। ਹੈਣ ਵਿਰਲੇ ਨਹੀਂ ਘਣੇ ਫੈਲ ਫੱਕੜ ਸੰਸਾਰ। ਸੰਸਾਰ ਦੇ ਵਿੱਚ ਐਸੇ ਫੱਕਰ ਵਿਰਲੇ ਵਿਰਲੇ ਹਨ ਜਿਹੜਿਆਂ ਦੇ ਹਿੱਸੇ ਨਾਮ ਦੀ ਦਾਤ ਆਈ, ਜਿਨ੍ਹਾਂ ਨੇ ਨਾਮ ਜਪਿਆ, ਆਪ ਜਪਿਆ ਤੇ ਆਪਣੀ ਕੁਲਾਂ ਦਾ ਵੀ ਉਧਾਰ ਕੀਤਾ, ਉਹ ਵਿਰਲੇ ਹਨ। ਸਤਿਗੁਰ ਕਹਿ ਰਹੇ ਹਨ, ਨਾਨਕ ਨਾਮ ਨਿਰੰਜਨ ਗਾਈਏ ਪਾਈਏ ਸਰਬ ਨਿਧਾਨਾ, ਕਰ ਕਿਰਪਾ ਜਿਸ ਦੇਹ ਸੁਆਮੀ ਬਿਰਲੇ ਕਾਹੂ ਜਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।